ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸਰਦੀ ਸਪੈਸ਼ਲ ਕੜੀ। ਇਹ ਕੜੀ ਕਦੇ ਵੀ ਵਿਗਾੜ ਨਹੀਂ ਕਰਦੀ। ਦੇਖੋ ਜੀ, ਕਈ ਵਾਰੀ ਦਿਲ ਕਰਦਾ ਹੁੰਦਾ ਹੈ ਨਾ ਕੜੀ ਖਾਣ ਦਾ, ਪਰ ਕਈ ਘਰਾਂ ਦੇ ਵਿੱਚ ਸਰਦੀ 'ਚ ਕੜੀ ਨਹੀਂ ਬਣਾਈ ਜਾਂਦੀ ਵੀ ਇਹ ਖਰਾਬ ਕਰਦੀ ਹੈ। ਸੋ ਜੇ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ, ਤੁਹਾਨੂੰ ਕੜੀ ਕਦੇ ਵੀ ਖਰਾਬ ਨਹੀਂ ਕਰੂਗੀ। ਆਲੂ ਪਿਆਜ਼ਾਂ ਵਾਲੀ ਕੜੀ ਇਹ ਆਪਾਂ ਬਣਾ ਕੇ ਕਰਾਂਗੇ ਜੀ ਤਿਆਰ। ਇੱਥੇ ਨਾ ਮੈਂ ਦੋ ਤਿੰਨ ਪਿਆਜ਼ ਲਏ ਨੇ ਜੀ, ਇਹਨਾਂ ਪਿਆਜ਼ਾਂ ਨੂੰ ਕੱਟ ਲਾਂਗੇ ਤੇ ਚਾਰ ਪੰਜ ਲਏ ਨੇ ਆਪਾਂ ਆਲੂ, ਆਲੂ ਕੱਟ ਲਵਾਂਗੇ। ਲਸਣ ਪਾਵਾਂਗੇ ਆਪਾਂ ਖੂਬ ਸਾਰਾ, ਕਿਉਂਕਿ ਕੜੀ ਵਿੱਚ ਲਸਣ ਜ਼ਿਆਦਾ ਪਾਉਣਾ ਜ਼ਰੂਰੀ ਹੈ। ਇਹ ਆਪਾਂ ਪਹਿਲਾਂ ਹੀ ਛਿੱਲ ਕੇ ਜਦੋਂ ਫ੍ਰੀ ਹੁੰਦੇ ਆ ਉਦੋਂ ਰੱਖ ਲੈਂਦੇ ਹੁੰਦੇ ਆ। ਇਹ ਆਪਾਂ ਛਿੱਲ ਕੇ ਪਹਿਲਾਂ ਹੀ ਰੱਖਿਆ ਹੋਇਆ ਹੈ ਜੀ। ਤੇ ਆਪਾਂ ਇਹ ਚੀਜ਼ਾਂ ਕੱਟ ਵੱਢ ਕੇ ਫਿਰ ਤੁਹਾਨੂੰ ਮਿਲਦੀ। ਇੱਧਰ ਆਪਾਂ ਆਲੂ ਪਿਆਜ਼ਾਂ ਨੂੰ ਧੋ ਲਿਆ ਹੈ ਚੰਗੀ ਤਰ੍ਹਾਂ ਦੇ ਨਾਲ। ਹੁਣ ਇਹਨਾਂ ਨੂੰ ਆਪਾਂ ਕੱਟਾਂਗੇ। ਆਲੂ ਆਪਾਂ ਬਰੀਕ ਬਰੀਕ ਕੱਟਣੇ ਨੇ। ਪਾਣੀ ਆਪਾਂ ਰੱਖ ਲਿਆ ਤੇ ਇਹਦੇ ਵਿੱਚ ਕੱਟਾਂਗੇ ਤਾਂ ਜੋ ਆਲੂ ਆਪਣੇ ਕਾਲੇ ਨਾ ਹੋ ਜਾਣ। ਆਲੂ ਪਿਆਜ਼ਾਂ ਦੇ ਨਾਲ ਨਾਲ ਆਪਾਂ ਕੜੀ ਦੇ ਵਿੱਚ ਹੋਰ ਕੀ ਪਾਉਣਾ ਹੈ, ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸਾਂਗੀ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸਕਿਪ ਨਾ ਕਰਨਾ ਜੀ। ਛੋਟੀ ਜਿਹੀ ਵੀਡੀਓ ਹੁੰਦੀ ਆ, ਛੋਟੀ ਜਿਹੀ ਵੀਡੀਓ ਦੇ ਪਿੱਛੇ ਦੀ ਮਿਹਨਤ ਬਹੁਤ ਲੱਗੀ ਹੁੰਦੀ ਹੈ ਜੀ। ਪਲੀਜ਼ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਛੋਟੀ ਜਿਹੀ ਵੀਡੀਓ ਹੁੰਦੀ ਹੈ, ਇਹਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ ਜੀ। ਤੇ ਇੱਥੇ ਆਪਾਂ ਆਲੂਆਂ ਨੂੰ ਇਦਾਂ ਬਰੀਕ ਬਰੀਕ ਕੱਟ ਲੈਣਾ ਹੈ। ਆਲੂ ਸਾਰੇ ਕੱਟ ਲਏ ਆ ਜੀ, ਤੇ ਹੁਣ ਆਪਾਂ ਇਦਾਂ ਹੀ ਪਿਆਜ਼ ਕੱਟ ਲਾਂਗੇ। ਪਿਆਜ਼ ਵੀ ਆਪਾਂ ਇਦਾਂ ਹੀ ਪਤਲਾ ਪਤਲਾ ਲੰਬਾ ਲੰਬਾ ਕੱਟ ਲੈਣਾ ਹੈ ਜੀ। ਸਾਰੇ ਪਿਆਜ਼ ਵੀ ਆਪਾਂ ਕੱਟ ਲਏ ਆ ਜੀ। ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਅਦਰਕ ਲਿਆ ਹੈ ਜੀ, ਤੇ ਨਾਲ ਆਪਾਂ ਲਸਣ। ਇਹਨਾਂ ਤਿੰਨਾਂ ਚੀਜ਼ਾਂ ਨੂੰ ਧੋ ਕੇ ਆਪਾਂ ਦਰਦਰਾ ਜਿਹਾ ਕੁੱਟ ਲਵਾਂਗੇ। ਇੱਧਰ ਆਪਾਂ ਲਸਣ, ਅਦਰਕ, ਮਿਰਚਾਂ ਨੂੰ ਵੀ ਦਰਦਰਾ ਜਿਹਾ ਪੀਸ ਲਿਆ ਹੈ। ਇੱਧਰ ਆਪਾਂ ਕੜਾਹੀ ਗੈਸ ਤੇ ਰੱਖ ਲਈ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹੋਣ ਦੇਵਾਂਗੇ ਜੀ ਗਰਮ। ਤੇਲ ਹੋ ਗਿਆ ਹੈ ਜੀ ਗਰਮ। ਇਹਦੇ ਵਿੱਚ ਪਾਵਾਂਗੇ ਪਹਿਲਾਂ ਤਾਂ ਆਪਾਂ ਹਿੰਗ, ਠੀਕ ਹੈ ਜੀ। ਸਰਦੀ ਤੋਂ ਬਚਣ ਲਈ ਵੀ ਕੜੀ ਆਪਾਂ ਨੂੰ ਖਰਾਬ ਨਾ ਕਰੇ, ਹਿੰਗ ਪਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤੁਸੀਂ ਸਾਰੀਆਂ ਸਬਜ਼ੀਆਂ ਦੇ ਵਿੱਚ ਹਿੰਗ ਜ਼ਰੂਰ ਪਾਇਆ ਕਰੋ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਇੱਕ ਵੱਡਾ ਚਮਚ ਦਾਣੇ ਵਾਲੇ ਮੇਥੇ, ਠੀਕ ਹੈ ਜੀ। ਸੁੱਕੇ ਮੇਥੇ ਪਾਉਣੇ ਆ, ਇਹ ਕੜੀ ਵਿੱਚ ਪਾਉਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹਨਾਂ ਬਿਨਾਂ ਕੜੀ ਦਾ ਜਿਹੜਾ ਸਵਾਦ ਹੈ ਉਹ ਨਹੀਂ ਆਉਂਦਾ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਦੋ ਪੱਤੇ ਤੇਜ ਪੱਤੇ ਦੇ, ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਜੀਰਾ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਲਾ ਲਈਆਂ ਨੇ। ਦੇਖੋ ਜੀ, ਜੀਰਾ ਚਟਕ ਗਿਆ ਹੈ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਲਸਣ, ਅਦਰਕ ਅਤੇ ਹਰੀਆਂ ਮਿਰਚਾਂ ਦਾ ਪੇਸਟ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਇਹਨਾਂ ਨੂੰ ਆਪਾਂ ਦੋ ਕੁ ਮਿੰਟ ਭੁੰਨਾਂਗੇ ਜੀ। ਦੇਖੋ, ਇਹ ਜਿਹੜਾ ਤੇਜ ਪੱਤਾ ਹੈ, ਇਹ ਇਹ ਮਤਲਬ ਆਪਸ਼ਨਲ ਆ, ਅਗਰ ਤੁਹਾਡੇ ਕੋਲ ਹੈਗਾ ਹੈ ਤੁਸੀਂ ਪਾ ਲਿਓ, ਆਪਣੇ ਕੋਲ ਹੈਗਾ ਸੀ ਆਪਾਂ ਪਾ ਲਿਆ ਏ। ਤੇ ਹਿੰਗ ਪਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ ਅਗਰ ਤੁਸੀਂ ਸਰਦੀਆਂ ਵਿੱਚ ਕੜੀ ਖਾਣੀ ਹੈ। ਕੜੀ ਤੁਹਾਨੂੰ ਕਦੇ ਵੀ ਖਰਾਬ ਨਹੀਂ ਕਰੂਗੀ। ਤੇ ਸਾਡੇ ਘਰੇ ਤਾਂ ਅਕਸਰ ਸਰਦੀ ਵਿੱਚ ਕੜੀ ਬਣਦੀ ਹੈ ਜੀ। ਕਈਆਂ ਘਰਾਂ ਵਿੱਚ ਹੁੰਦਾ ਨਾ ਵੀ ਖਰਾਬ ਕਰੂਗੀ, ਨਹੀਂ ਬਣਾਉਣੀ, ਪਰ ਸਾਡੇ ਅਕਸਰ ਬਣਦੀ ਹੈ। ਮੈਂ ਸੋਚਿਆ ਚਲੋ ਆਪਾਂ ਬਣਾਉਣ ਲੱਗੇ ਅੱਜ ਤਰੀਕਾ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ ਕਿ ਆਪਾਂ ਸਰਦੀ 'ਚ ਕੜੀ ਕਿੱਦਾਂ ਬਣਾਉਂਦੇ ਆ।
ਦੇਖੋ ਜੀ, ਦੋ ਕੁ ਮਿੰਟ ਇਹਨੂੰ ਲੱਗ ਗਿਆ ਇਹ ਸੇਕ ਮਸਾਲੇ ਨੂੰ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ। ਪਿਆਜ਼ ਆਪਾਂ ਧੋ ਲਏ ਸੀਗੇ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇੱਧਰ ਦੇਖੋ ਜੀ, ਆਪਣੇ ਪਿਆਜ਼ ਚੰਗੀ ਤਰ੍ਹਾਂ ਦੇ ਨਾਲ ਆਪਾਂ ਪਹਿਲਾਂ ਭੁੰਨ ਲਈਏ। ਇੱਧਰ ਆਪਾਂ ਬੇਸਣ ਦਾ ਘੋਲ ਤਿਆਰ ਕਰ ਲੈਂਦੇ ਆ। ਇਹ ਆਪਣੇ ਕੋਲ ਗਲਾਸ ਕੁ ਲੱਸੀ ਹੈ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਛੋਟੀ ਕੌਲੀ ਬੇਸਣ। ਬੇਸਣ ਆਪਾਂ ਛਾਣ ਲਿਆ ਸੀਗਾ। ਬੇਸਣ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਦਾਂ ਮਿਲਾ ਲਵਾਂਗੇ ਤੇ ਗੱਠ ਨਹੀਂ ਰਹਿਣੀ ਚਾਹੀਦੀ ਇਹਦੇ ਵਿੱਚ ਬੇਸਣ ਦੀ ਕੋਈ ਵੀ। ਤੇ ਨਾ ਤੁਸੀਂ ਚਾਹੋ ਇਹਨੂੰ ਮਿਕਸੀ ਜਾਰ ਦੇ ਵਿੱਚ ਵੀ ਪਾ ਕੇ ਉਹ ਕਰ ਸਕਦੇ ਹੋ ਤੇ ਬਲੈਂਡਰ ਨਾਲ ਵੀ ਇਹਨੂੰ ਤੁਸੀਂ ਘੋਲ ਸਕਦੇ ਹੋ, ਪਰ ਆਪਾਂ ਇਹਨੂੰ ਇਦਾਂ ਹੀ ਦੇਸੀ ਤਰੀਕੇ ਦੇ ਨਾਲ ਘੋਲ ਕੇ ਕਰਾਂਗੇ ਜੀ ਤਿਆਰ। ਇੱਧਰ ਆਪਣਾ ਘੋਲ ਵੀ ਤਿਆਰ ਹੈ ਤੇ ਆਪਾਂ ਇੱਧਰ ਨਾਲ ਦੀ ਨਾਲ ਕੜਛੀ ਵੀ ਚਲਾਉਂਦੇ ਰਹਿਣਾ ਹੈ ਤਾਂ ਜੋ ਪਿਆਜ਼ ਜ਼ਿਆਦਾ ਨਾ ਸੜ ਜਾਣ। ਦੇਖੋ ਜੀ, ਪਿਆਜ਼ ਆਪਣੇ ਕਾਫੀ ਹੱਦ ਤੱਕ ਭੁੱਜ ਗਏ ਆ। ਹੁਣ ਇਹਦੇ ਵਿੱਚ ਆਪਾਂ ਆਲੂ ਪਾਵਾਂਗੇ, ਕਿਉਂਕਿ ਆਲੂਆਂ ਨੂੰ ਵੀ ਆਪਾਂ ਸੌਫਟ ਕਰਨਾ ਹੈ। ਆਲੂ ਆਪਾਂ ਪਹਿਲਾਂ ਸੌਫਟ ਕਰਾਂਗੇ, ਅਗਰ ਆਪਾਂ ਬਾਅਦ ਵਿੱਚ ਮਤਲਬ ਕਿ ਜਦੇ ਇਹਦੇ ਨਾਲ ਹੀ ਘੋਲ ਪਾ ਦਾਂਗੇ ਬੇਸਣ ਦਾ, ਬੇਸਣ ਲੱਸੀ ਦਾ, ਫਿਰ ਲੱਸੀ ਖੱਟੀ ਹੁੰਦੀ ਹੈ ਨਾ, ਫਿਰ ਆਲੂ ਜਿਹੜੇ ਆ ਕੱਚੇ ਰਹਿ ਜਾਂਦੇ ਆ। ਇਸ ਕਰਕੇ ਆਲੂਆਂ ਨੂੰ ਪਹਿਲਾਂ ਸੌਫਟ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਆਲੂ ਪਾ ਕੇ ਵੀ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਲਾ ਕੇ ਇਹਨਾਂ ਨੂੰ ਸੌਫਟ ਕਰ ਲੈਂਦੇ ਆ। ਦੇਖੋ ਜੀ, ਆਪਾਂ ਮੀਡੀਅਮ ਸੇਕ ਦੇ ਉੱਤੇ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾ ਲਿਆ ਏ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰਦੀ ਸਪੈਸ਼ਲ ਕੜੀ ਨੂੰ ਚਾਰ ਚੰਦ ਲਾਉਣ ਦੇ ਲਈ ਹਰੀ ਮੇਥੀ। ਹਰੀ ਮੇਥੀ ਆਪਾਂ ਧੋ ਲਈ ਸੀਗੀ ਜੀ, ਇੰਨੀ ਕੁ ਪਾਵਾਂਗੇ ਜਿੰਨਾ ਕੁ ਆਪਾਂ ਧਨੀਆ ਪਾਉਂਦੇ ਹੁੰਦੇ ਸਬਜ਼ੀ ਵਿੱਚ, ਤੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਚੰਗੀ ਤਰ੍ਹਾਂ ਦੇ ਨਾਲ ਆਪਾਂ ਮੇਥੀ ਪਾ ਕੇ ਇਹਨੂੰ ਮਿਲਾ ਦੇਵਾਂਗੇ ਜੀ। ਆਪਾਂ ਮੇਥੀ ਪਾ ਕੇ ਵੀ ਇੱਕ ਮਿੰਟ ਇਹਨੂੰ ਸੇਕ ਲੱਗਣ ਦੇਵਾਂਗੇ। ਹਾਂਜੀ, ਆਪਾਂ ਮੇਥੀ ਨੂੰ ਇੱਕ ਮਿੰਟ ਸੇਕ ਲਵਾ ਲਿਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ। ਨਮਕ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਇੱਕ ਚਮਚ ਹਲਦੀ ਪਾਊਡਰ। ਇਹਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਲਾ ਲਿਆ ਇਹ ਹਲਦੀ ਨੂੰ, ਤੇ ਮਿਲਾਉਂਦੇ ਮਿਲਾਉਂਦੇ ਹੀ ਹਲਦੀ ਆਪਣੀ ਜਿਹੜੀ ਹੈ ਭੁੱਜ ਵੀ ਗਈ ਆ ਤੇ ਹਲਦੀ ਕੱਚੀ ਨਹੀਂ ਰਹਿਣੀ ਚਾਹੀਦੀ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਲੱਸੀ ਅਤੇ ਬੇਸਣ ਦਾ ਘੋਲ। ਇਹਦੇ ਵਿੱਚ ਬਾਕੀ ਹੋਰ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਜਿਵੇਂ ਗਰਮ ਮਸਾਲਾ ਜਾਂ ਧਨੀਆ ਪਾਊਡਰ। ਬਾਕੀ ਜੇ ਤੁਸੀਂ ਪਾਉਣੇ ਆ ਤੁਸੀਂ ਪਾ ਸਕਦੇ ਹੋ। ਤੇ ਆਪਾਂ ਪਾ ਦੇਵਾਂਗੇ ਜੀ ਨਾਲ ਪਾਣੀ। ਇੱਥੇ ਵੀ ਹੁਣ ਤੁਹਾਡੀ ਆਪਣੀ ਚੁਆਇਸ ਹੈ, ਤੁਸੀਂ ਕੜੀ ਨੂੰ ਗਾੜ੍ਹੀ ਰੱਖਣਾ ਹੈ ਜਾਂ ਪਤਲੀ ਰੱਖਣਾ। ਵੈਸੇ ਅਸੀਂ ਪਹਿਲਾਂ ਇਹਨੂੰ ਪਤਲੀ ਹੀ ਰੱਖਾਂਗੇ, ਜਦੋਂ ਇਹ ਰਿੱਝੂਗੀ, ਬੇਸਣ ਫੁੱਲੂਗਾ, ਇਹਨੇ ਖੁਦ ਥੋੜ੍ਹੀ ਥੋੜ੍ਹੀ ਗਾੜ੍ਹੀ ਹੋ ਜਾਣਾ ਹੈ। ਪਰ ਇਹ ਮੱਕੀ ਦੀ ਰੋਟੀ ਦੇ ਨਾਲ ਬਹੁਤ ਵਧੀਆ ਲੱਗਦੀ ਹੈ ਜੀ ਮੇਥੀ ਵਾਲੀ ਕੜੀ, ਤੇ ਤੁਸੀਂ ਚਾਵਲਾਂ ਨਾਲ ਵੀ ਖਾ ਸਕਦੇ ਹੋ, ਪਰਾਂਠੇ ਨਾਲ ਵੀ ਖਾ ਸਕਦੇ ਹੋ, ਪਰ ਇੱਥੇ ਅਸੀਂ ਮੱਕੀ ਦੀ ਰੋਟੀ ਦੇ ਨਾਲ ਇਹਨੂੰ ਖਾਣਾ ਹੈ ਤੇ ਅਸੀਂ ਇਸ ਕੜੀ ਨੂੰ ਬਹੁਤ ਹੀ ਜ਼ਿਆਦਾ ਗਾੜ੍ਹੀ ਨਹੀਂ ਰੱਖਣਾ। ਤੇ ਇਹਨੂੰ ਆਪਾਂ ਪਾਣੀ ਪਾ ਲਵਾਂਗੇ ਜੀ ਹੋਰ, ਇਹਨੂੰ ਆਪਾਂ ਹੁਣ ਰਿੱਝਣ ਦੇਵਾਂਗੇ।
ਇੱਥੇ ਦੇਖੋ, ਆਪਾਂ ਸੇਕ ਫੁੱਲ ਕਰਿਆ ਹੋਇਆ ਏ। ਜਦ ਤੱਕ ਰੇਜੇ ਨਹੀਂ ਪੈਂਦੀ, ਉਦੋਂ ਤੱਕ ਆਪਾਂ ਇਹਨੂੰ ਫੁੱਲ ਸੇਕ ਤੇ ਪਕਾਉਣਾ ਹੈ ਤੇ ਵਿੱਚ ਵਿੱਚ ਨੂੰ ਆਪਾਂ ਇਦਾਂ ਕੜਛੀ ਚਲਾਉਂਦੇ ਰਹਿਣਾ ਤੇ ਧਿਆਨ ਰੱਖਣਾ ਹੈ ਉਬਲ ਨਾ ਜਾਵੇ। ਜੇ ਉਬਲ ਗਈ ਕੜੀ, ਫਿਰ ਵਧੀਆ ਨਹੀਂ ਬਣਦੀ ਤੇ ਜਦੋਂ ਤੱਕ ਇਹ ਰੇਜੇ ਨਹੀਂ ਪੈਂਦੀ, ਉਦੋਂ ਤੱਕ ਆਪਾਂ ਨੂੰ ਧਿਆਨ ਰੱਖਣਾ ਪੈਣਾ। ਉਸ ਤੋਂ ਬਾਅਦ ਨਾ ਆਪਾਂ ਫਿਰ ਗੈਸ ਜਿਹੜਾ ਆ ਸਿਮ ਕਰ ਦੇਣਾ। ਸਿਮ ਸੇਕ ਦੇ ਉੱਤੇ ਆਪਾਂ ਇਹਨੂੰ ਰਿੱਝਣ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ। ਦੇਖੋ, ਕੜੀ ਜਿਹੜੀ ਹੈ ਕੜ ਕੜ ਕੇ ਹੀ ਵਧੀਆ ਬਣਦੀ ਹੈ। ਸੋ ਇਹਨੂੰ ਆਪਾਂ ਹੁਣ ਪਹਿਲਾਂ ਫੁੱਲ ਸੇਕ ਦੇ ਉੱਤੇ ਰੇਜੇ ਪਾ ਲਈਏ। ਜੀ, ਕੜੀ ਆਪਣੀ ਰਿੱਝਣ ਲੱਗ ਗਈ ਆ ਤੇ ਹੁਣ ਆਪਾਂ ਸੇਕ ਘੱਟ ਕਰ ਲੈਣਾ ਏ। ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਅੱਧਾ ਪੌਣਾ ਘੰਟਾ ਚੰਗੀ ਤਰ੍ਹਾਂ ਦੇ ਨਾਲ ਰਿਝਾਉਣਾ ਹੈ ਜੀ। ਕੜੀ ਕੱਚੀ ਨਹੀਂ ਰਹਿਣੀ ਚਾਹੀਦੀ, ਕੜੀ ਚੰਗੀ ਤਰ੍ਹਾਂ ਦੇ ਨਾਲ ਪੱਕੀ ਹੋਣੀ ਚਾਹੀਦੀ ਆ ਤੇ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਇਸ ਤਰ੍ਹਾਂ ਪੱਕੀ ਜਾਣ ਦੇਵਾਂਗੇ। ਹੁਣ ਬਣੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਾਂਗੇ ਜੀ, ਦੱਸਾਂਗੇ ਤੁਹਾਨੂੰ ਕਿੰਨਾ ਟਾਈਮ ਲੱਗਿਆ ਕੜੀ ਬਣਨ ਨੂੰ। ਤੇ ਇਹਨੂੰ ਆਪਾਂ ਇਦਾਂ ਢੱਕ ਦੇਵਾਂਗੇ ਤੇ ਵਿੱਚ ਵਿੱਚ ਨੂੰ ਆਪਾਂ ਇਹਦੇ ਵਿੱਚ ਕੜਛੀ ਚਲਾਉਂਦੇ ਰਵਾਂਗੇ। ਬਣੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਕੜੀ ਨੂੰ ਰਿੱਝਦੇ ਹੋਏ ਪੂਰਾ ਪੌਣਾ ਘੰਟਾ ਹੋ ਗਿਆ, ਉੱਪਰ ਹੀ ਹੋ ਗਏ ਆ ਪੰਜ ਸੱਤ ਮਿੰਟ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਰਿਝਾ ਲਿਆ। ਤੁਸੀਂ ਦੇਖ ਸਕਦੇ ਹੋ, ਕੜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ ਤੇ ਇਸ ਤਰੀਕੇ ਦੀ ਆਪਣੀ ਕੜੀ ਬਣ ਕੇ ਤਿਆਰ ਹੋਈ ਹੈ। ਬੇਸਣ ਕੱਚਾ ਨਹੀਂ ਰਹਿਣਾ ਚਾਹੀਦਾ, ਬੇਸਣ ਚੰਗੀ ਤਰ੍ਹਾਂ ਦੇ ਨਾਲ ਪੱਕ ਗਿਆ ਹੈ ਜੀ। ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਕੜੀ ਬਣੀ ਆ ਤੇ ਇਹਦੇ ਵਿੱਚ ਹੁਣ ਪਾਵਾਂਗੇ ਜੀ ਆਪਾਂ ਥੋੜੀ ਜਿਹੀ ਪਾਲਕ, ਇੰਨੀ ਕੁ ਪਾਵਾਂਗੇ ਜੀ ਆਪਾਂ ਪਾਲਕ ਤੇ ਇੰਨਾ ਕੁ ਪਾਵਾਂਗੇ ਆਪਾਂ ਹਰਾ ਧਨੀਆ, ਠੀਕ ਹੈ ਜੀ। ਇਹ ਪਾ ਕੇ ਵੀ ਬਹੁਤ ਵਧੀਆ ਕੜੀ ਦਾ ਜਿਹੜਾ ਸਵਾਦ ਆਉਂਦਾ ਹੈ ਜੀ। ਦੇਖੋ, ਪੇਂਡੂ ਸਟਾਈਲ ਦੇ ਨਾਲ ਆਪਾਂ ਨੇ ਇਹ ਕੜੀ ਬਣਾ ਕੇ ਕਰ ਲਈ ਹੈ ਤਿਆਰ। ਤੁਹਾਨੂੰ ਇਹ ਤਰੀਕਾ ਕੜੀ ਬਣਾਉਣ ਦਾ ਕਿੱਦਾਂ ਦਾ ਲੱਗਿਆ, ਕਮੈਂਟ ਰਾਹੀਂ ਜਰੂਰ ਦੱਸਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਜੀ ਤੇ ਲਾਈਕ ਵੀ ਜਰੂਰ ਕਰ ਦਿਆ ਕਰੋ। ਇਹ ਬਹੁਤ ਹੀ ਹੈਲਦੀ ਕੜੀ ਆ। ਇਸ ਤਰ੍ਹਾਂ ਬਣਾਓਗੇ, ਤੁਹਾਨੂੰ ਕਦੇ ਵੀ ਸਰਦੀਆਂ ਦੇ ਵਿੱਚ ਖਰਾਬ ਨਹੀਂ ਕਰੂਗੀ, ਤੁਹਾਡੇ ਕਦੇ ਵੀ ਹੱਡ ਗੋਡੇ ਨਹੀਂ ਦੁਖਣਗੇ। ਜਰੂਰ ਬਣਾ ਕੇ ਦੇਖਿਓ ਜੀ ਇਸ ਤਰ੍ਹਾਂ। ਇੱਥੇ ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਤੇ ਤੁਹਾਨੂੰ ਕੜੀ ਬਣਾਉਣ ਦਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਣਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।